ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅ, ਦੋਸਤੋ ਦੇਖ ਲਓ, ਧੰਨ ਧੰਨ ਸਾਹਿਬ ਗੁਰੂ ਤੇਗ ਬਹਾਦਰ ਜੀ ਬਹਾਦਰ ਜੀ ਦੇ ਸ਼ਹੀਦੀ ਦਿਵਸ ਤੇ ਅ, ਜੋ ਸਮਾਗਮ ਹੋ ਰਹੇ ਸੀ, ਅ, ਵੀਰਾਂ ਨੇ ਬਹੁਤ ਵਧੀਆ ਇੱਕ ਬੀੜਾ ਉਠਾਇਆ ਹੈ ਸਫਾਈ ਦਾ। ਅ, ਆਪਾਂ ਸੇਵਾ ਜੋ ਲੈਣੀ ਹੈ ਦੋਸਤੋ, ਕਿਸੇ ਵੀ ਚੀਜ਼ ਤੋਂ ਲੈ ਸਕਦੇ ਹਾਂ। ਗਲੀਆਂ ਦੇ ਕੱਖਾਂ ਤੋਂ ਵੀ ਕਹਿੰਦੇ ਸੇਵਾ ਮਿਲ ਜਾਂਦੀ ਹੈ। ਤਾਂ ਇਹਨਾਂ ਵੀਰਾਂ ਨੇ ਅੱਜ ਤੋਂ ਸਵੇਰ ਤੋਂ ਲੈ ਕੇ ਰਾਤ ਵੀ ਵਿਚਾਰੇ ਲੱਗੇ ਰਹੇ ਤੇ ਅੱਜ ਸਵੇਰ ਵੀ ਦੇਖ ਲਓ ਤੁਸੀਂ, ਇਹਨਾਂ ਨੇ ਸਾਰੇ ਗੁਰਦੁਆਰਾ ਸਾਹਿਬ ਦਾ ਕਚਰਾ ਜਿੰਨਾ ਹੈ ਇਹ ਉਠਾਇਆ ਵੀਰੋ। ਤਾਂ ਸੇਵਾ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਅ, ਦੋਸਤੋ ਧੰਨਵਾਦ ਕਰਦੇ ਹਾਂ ਇਹਨਾਂ ਦ- ਵੀਰਾਂ ਦਾ ਜਿਹੜੇ ਪੂਰੇ ਤਨ ਮਨ ਦੇ ਨਾਲ ਅ, ਸਵੇਰ ਤੋਂ ਲੈ ਕੇ ਰਾਤ ਤੋਂ ਲੈ ਕੇ ਹੁਣ ਤੱਕ ਇਹ ਆਪਣੀ ਸੇਵਾ ਕਰ ਰਹੇ ਨੇ। ਅ, ਪ੍ਰਮਾਤਮਾ ਇਹਨਾਂ ਦੀ ਸੇਵਾ ਸਫਲੀ ਕਰੇ, ਚੜ੍ਹਦੀ ਕਲਾ ਰੱਖੇ, ਹਰ ਮੈਦਾਨ ਫਤਿਹ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹਨਾਂ ਦੇ ਸਾਰੇ ਸਿੰਘ ਤੁਸੀਂ ਦੇਖ ਸਕਦੇ ਹੋ ਦੋਸਤੋ, ਅ, ਬਹੁਤ ਵਲੰਟੀਅਰ ਵੀਰ ਸੇਵਾਦਾਰ ਨੇ ਜੋ ਸਾਰਾ ਗੁਰਦੁਆਰਾ ਸਾਹਿਬ ਦੀ ਅੱਜ ਸਫਾਈ ਕਰਕੇ ਇਹ ਜਾਣਗੇ। ਸੋ ਅੱਜ ਕੈਂਪਾਂ ਦੀ ਸਮਾ ਅ, ਸਮਾਗਮ ਦੀ ਸਮਾਪਤੀ ਹੈ ਦੋਸਤੋ। ਪੂਰੇ ਤਿੰਨ ਦਿਨ ਤਿੰਨ ਦਿਨ ਇਹ ਸਮਾਗਮ ਚੱਲਿਆ। ਅ, ਪੂਰੇ ਤਨ ਮਨ ਧਨ ਦੇ ਨਾਲ ਅ, ਸੇਵਾ ਕੀਤੀ ਸੰਗਤਾਂ ਨੇ।